ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ, ਕੋਟਕਪੂਰੇ ਤੋਂ ਬਾਜਾਖਾਨਾ ਜਿਹੜੀ ਸੜਕ ਮੇਨ ਹਾਈਵੇ ਲੰਘਦਾ ਉਹਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਪੰਜ ਨਗ ਤੁਹਾਨੂੰ ਗਾਵਾਂ ਦੇ ਦਿਖਾਊਂਗਾ ਤੇ ਇੱਕ ਮਿਲਕਿੰਗ ਮਸ਼ੀਨ ਸਾਹਮਣੇ ਹੈ, ਇਹ ਬਾਈ ਜੀ ਹੋਰਾਂ ਨੇ ਵੇਚ ਦੇਣੀ ਹੈ। ਆਪਾਂ ਇਹਦੀ ਵੀ ਡਿਟੇਲ ਪੁੱਛ ਲਾਂਗੇ, ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਖਰੀਦਣਾ ਉਹਦੀ ਤਸੱਲੀ ਕਰਨ ਦਾ ਹੱਕ ਹੈ। ਮਸ਼ੀਨ ਖਰੀਦ ਕੇ ਲਿਜਾਣੀ ਹੈ ਤੇ ਇਹਨੂੰ ਚਲਾ ਕੇ ਇੱਥੇ ਦੇਖ ਸਕਦੇ ਹੋ, ਕਿਉਂਕਿ ਗਾਵਾਂ ਸੂਈਆਂ ਸਵਾਈਆਂ ਹੁੰਦੀਆਂ, ਉਹਨਾਂ ਤੇ ਲਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਕਿੱਦਾਂ ਦੀ ਕੰਡੀਸ਼ਨ 'ਚ ਹੈ। ਸੋ ਆਓ ਇਨਫੋਰਮੇਸ਼ਨ ਲਈਏ, ਬਾਅਦ 'ਚ ਪਸ਼ੂ ਤੁਹਾਨੂੰ ਨਾਲ ਜਿਹੜਾ ਉਹ ਤੋਰ ਕੇ ਦਿਖਾਉਂਦੇ ਜਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਅਵਤਾਰ ਹੈ ਜੀ, ਸਨ ਆਫ ਦੌਲਤਰਾਮ, ਪਿੰਡ ਬਰਗਾੜੀ।
ਅਵਤਾਰ ਬਾਈ, ਅੱਜ ਪੰਜ ਗਾਵਾਂ ਤੇ ਇੱਕ ਮਿਲਕਿੰਗ ਮਸ਼ੀਨ ਦਿਖਾਉਣੀ ਆਪਾਂ।
ਹਾਂਜੀ ਹਾਂਜੀ ਹਾਂਜੀ।
ਗਾਵਾਂ ਜਿਹੜੀਆਂ ਪਹਿਲੇ ਨੰਬਰ ਤੇ ਗਾਂ, ਇਹਨੂੰ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹ ਵੀਰੇ ਰਾਤ ਹੀ ਸੂਈ ਹੈ ਵੀਰੇ, 12 ਕੁ ਵਜੇ ਸੂਈ ਸੀਗੀ।
ਠੀਕ ਹੈ।
ਹਾਂ, ਵੱਛੇ ਨੂੰ ਜਨਮ ਦਿੱਤਾ ਇਹਨੇ, ਜੇਰ ਕੰਪਲੀਟ ਪਾਤੀ, ਉਹ ਸਾਈਡ ਤੇ ਪਈ ਉੱਧਰ ਰੱਖੀ ਵੀ।
ਠੀਕ ਹੈ।
ਵੀਡੀਓ ਵੀ ਆਪਣੇ ਕੋਲ ਬਕਾਇਦਾ ਬਣੀ ਹੋਈ ਹੈ ਸਾਰੀ।
ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ 1.5 ਹੈ ਜੀ ਇਹਦਾ।
ਖੋਲੀ ਨੂੰ।
ਹਾਂ,
ਦੋਸਤੋ ਰੇਟ 1,05,000। ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਸੂਈ ਰਾਤ ਹੀ ਹੈ, ਢਾਂਚਾ ਬਹੁਤ ਖੁੱਲਾ, ਉੱਤੋਂ ਚੜਾਈ ਪੁੜਿਆਂ ਦੀ ਤੁਸੀਂ ਦੇਖੋ।
ਇਹ ਫਾਰਮ ਚੋਂ ਬੈਠ ਲਈ ਸੀਗੀ ਜਿਹਦਾ 32-33 ਕਿਲੋ ਦੁੱਧ ਦਿੱਤਾ ਹੋਇਆ ਜੀ ਇਹਦਾ।
ਠੀਕ ਹੈ।
ਬਾਕੀ ਜਿਹੜੇ ਬੰਦੇ ਲੈਣੀ ਆ ਉਹਦੀ ਸਮਝ ਨਾਲ ਲੈ ਲਈ ਜੀ। ਆ ਜਾ ਐ ਪੁੱਤ,
ਸੋ ਹੁਣ ਇਹਦਾ ਤੁਸੀਂ ਢਾਂਚਾ ਦੇਖ ਲਓ ਦੋਸਤੋ।
ਆ ਜਾ ਫਿਰ, ਆ ਜਾ,
ਪਸ਼ੂ ਕੋਈ ਵੀ ਹੈ ਧੁੱਪ 'ਚ ਜਾਣ ਨਾਲੋਂ ਛਾਂ 'ਚ ਹੀ ਖੜਨਾ ਪਸੰਦ ਕਰਦੇ ਆ। ਸੋ ਸਟਰਕਚਰ ਹਵਾਨਾ ਇਹਦਾ ਦੇਖੋ ਤੁਸੀਂ, ਕਰਮਾਂ ਵਾਲੀ ਦਾ
ਆ ਜਾ ਫਿਰ, ਆ ਜਾ ਫਿਰ,
ਹਵਾਨਾ ਬਹੁਤ ਤਕੜਾ ਇਹਦਾ ਤਿਆਰ ਦਿਸੂਗਾ ਤੁਹਾਨੂੰ।
ਆ ਜਾ ਪੁੱਤ।
ਸੋ ਇੱਥੋਂ ਹੀ ਮੋੜ ਲਾ ਬਾਈ।
ਇੱਕ ਰੱਸੇ ਦੀ ਕਰਦੀ ਹੈ ਥੋੜੀ, ਬੈਗ ਨੂੰ ਮੋੜ ਦੇਣੀ।
ਸੋ ਵੱਛੇ ਕੋਲ ਜਾਊਗੀ ਗਾਂ, ਬਹੁਤ ਲੰਬੀ ਵੈੜ ਹੈ। ਘਰੇ ਘਰੇ ਘੁਮਾ ਦੇ ਬਈ।
ਹਾਂਜੀ,
ਸੋ ਦੇਖੋ ਇਹਦਾ ਥਣ ਤੇ ਹਵਾਨਾ ਦੱਸੋ। ਕੇਰਾਂ ਕੱਲ੍ਹ ਹੀ ਸੂਈ ਆ, ਸੂ ਕੇ ਕੇਰਾਂ ਪਸ਼ੂ ਰਾਤ ਸੂਈ ਆ, ਉਹਦੇ ਕਰਕੇ ਲਿੱਸਾ ਜਿਹਾ ਲੱਗਣ ਲੱਗ ਜਾਂਦਾ।
ਤੇ ਰਾਤ ਹੀ ਸੂਈ ਹੈ ਜੀ 12 ਕੁ ਵਜੇ। ਹਾਂਜੀ,
ਬਾਕੀ ਜਦੋਂ ਪੱਠਾ ਨੀਰਾ ਪੂਰਾ ਚੱਕ ਲੂਗੀ, ਵੱਡਾ ਢਾਂਚਾ ਗਾਂ ਦਾ। 1,05,000 ਰੇਟ ਆ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਗਾਂ ਦਿਖਾ ਰਹੇ ਹਾਂ। ਹੁਣ ਇਹਦਾ ਹਵਾਨਾ ਫੇਰ ਦੇਖੋ ਤੁਸੀਂ, ਕਾਫੀ ਤਕੜਾ ਸਾਈਜ਼।
ਬਾਕੀ ਚੁਆਈ ਚੁਈ ਦੀ ਬਹੁਤ ਚੰਗੀ ਹੈ ਜੀ ਬੈੜ।
ਠੀਕ ਹੈ।
ਹਾਂ, ਮਸ਼ੀਨੀ ਚਲੋ ਹੱਥੀਂ ਚਲੋ, ਬਹੁਤ ਵਧੀਆ ਚੁਆਈ ਹੈ।
ਚੁਆਈ ਦੋਨਾਂ ਤਰੀਕਿਆਂ ਨਾਲ ਕਰ ਸਕਦੇ ਹੋ। ਇਹ ਤੋਂ ਅੱਗੇ ਜਿਹੜੀ 2 ਨੰਬਰ ਤੇ ਬਾਈ,
ਇਹ ਵੀ ਵੀਰੇ ਦੂਜਾ ਸੂਆ ਬੈੜ ਸੂੰਦੀ ਹੈ। ਕੰਨਾਂ ਵਾਲੇ ਦੰਦ ਖੜੇ ਆ ਇਹਦੇ, 6 ਦੰਦ ਆ।
ਕਿੰਨੇ ਕੁ ਦਿਨ ਕਿੰਨੇ ਦਿਨ ਲੈ ਜੂਗੀ?
ਇਹਦਾ ਹਫਤਾ ਪਿਆ ਜੀ ਅਜੇ।
ਰੇਟ ਇਹਦਾ ਕੀ ਰਹੂਗਾ?
ਇਹਦਾ 80,000 ਰੁਪਈਆ ਜੀ।
ਤੋਰੀ 80,000 ਰੇਟ ਆ ਦੋਸਤੋ, ਇੱਕ ਹਫਤਾ ਬਾਕੀ ਹੈ। ਸੂਆ ਬਾਈ ਦੱਸਦਾ ਦੂਜਾ ਤੇ ਕੰਨਾਂ ਵਾਲੇ ਦੰਦ ਹਜੇ ਉਵੇਂ ਖੜੇ ਆ। ਦੰਦ ਤੁਸੀਂ ਦੇਖ ਲੈਣੇ ਆ ਕੇ, ਢਾਂਚਾ ਇਹਦਾ ਦੇਖ ਲਓ ਤੁਸੀਂ। ਇਹਦਾ ਰੇਟ 80,000 ਹੈ। ਮੋੜ ਲਾ ਬਾਈ। ਫਿਟਿੰਗ ਵਾਲਾ ਹਵਾਨਾ, ਕਾਫੀ ਚੌੜਾ ਹਵਾਨਾ ਹੈ। ਹਜੇ ਦਿਨ ਪਏ ਆ ਦੋਸਤੋ ਇਹਦੇ ਸੂਣ ਚ, ਥਣ ਇਹਦੇ ਹੱਥੀਂ ਚੁਆਈ ਵਾਲੇ ਆ। ਹੁਣ ਦੋਨਾਂ ਸਾਈਡ ਤੋਂ ਹੀ ਤੁਹਾਨੂੰ ਇਹਦਾ ਹਵਾਨਾ ਦਿਸ ਜਾਣਾ, ਕਿਉਂਕਿ ਇਹ ਗੇੜਾ ਗੋਲ ਬਾਈ ਨੇ ਕਢਾਤਾ ਹੈ। ਦੇਖੋ ਫਿਟਿੰਗ ਹਵਾਨੇ ਦੀ ਬਹੁਤ ਚੰਗੀ ਹੈ। ਠੀਕ ਹੈ ਬਾਈ, ਮੋੜ ਲਓ।
ਸੋ ਇਹ 2 ਨੰਬਰ ਦੇ ਉੱਤੇ ਗਾਂ ਤੁਹਾਨੂੰ ਦਿਖਾ ਰਹੇ ਹਾਂ। ਟੋਟਲ ਨਗ 5 ਇਸ ਵੀਡੀਓ 'ਚ ਦਿਖਾਊਂਗਾ ਗਾਵਾਂ ਵਾਲੇ ਪਾਸੋਂ। ਅਵਤਾਰ, ਜਿਹੜੀ ਇਹ 3 ਨੰਬਰ ਤੇ ਗਾਂ ਬਈ?
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ। ਇਹਦੇ ਵੀ ਦਿਨ ਵੀਰੇ ਹਜੇ 2-4 ਦਿਨ ਪਏ ਆ ਹਜੇ ਵੈੜ ਦੇ।
ਠੀਕ ਹੈ।
ਹਾਂ, 2-4 ਦਿਨ ਲੈ ਜੂਗੀ। ਇਹ ਵੀ 80,000 ਦੀ ਵੈੜ ਦੇ ਦਾਂਗੇ ਵੀਰੇ।
ਕਿੰਨੇ ਦੀ?
80,000 ਦੀ ਇਹ ਦੇ ਦਾਂਗੇ।
ਤੋਰੀ ਬਈ। 80,000 ਦੀ ਇਹ ਮਿਲ ਜਾਣੀ ਹੈ ਦੋਸਤੋ।
ਹਾਂਜੀ,
3 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਇਹਦੇ ਵੀ ਥਣ ਹੱਥੀਂ ਚੁਆਈ ਵਾਲੇ, ਪਰ ਹਜੇ ਥਣਾਂ ਦੇ ਵਿੱਚ ਕੋਈ ਜੋਸ਼ ਪਸਮਾ ਨਹੀਂ, ਦਿਨ ਹਜੇ ਨੇ ਲੈ ਜਾਣੇ ਆ ਸੂਣ ਚ। ਤਿਆਰੀ ਸੋਹਣੀ ਹੈ ਇਹਦੀ। ਰੇਟ 80,000।
ਬਾਕੀ ਠੰਡੀ ਸੀਲ ਆ ਬਈ, ਜਿੱਥੇ ਮਰਜੀ ਬੈਠਾ ਚੋ ਲੇ ਬੰਦਾ ਜਿਹੜਾ ਮਰਜੀ।
ਠੀਕ ਹੈ।
ਹਾਂ,
ਸੋ ਵੈਸੇ ਸੀਲ ਸ਼ਰੀਫ ਹੈ। ਇਹਦੇ ਹਵਾਨੇ ਤੇ ਨਾੜਾਂ ਵੀ ਕਾਫੀ ਚੰਗੀਆਂ ਦਿਸਦੀਆਂ। ਸੋ ਢਾਂਚਾ ਫੇਰ ਦੇਖ ਲਓ। 3 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਰੇਟ ਸੇਮ ਹੈ 2 ਨੰਬਰ ਤੇ 3 ਨੰਬਰ ਦਾ 80,000। ਜੋੜਾ ਗਾਵਾਂ ਦਾ ਦੋਸਤੋ 1,60,000 ਡਿਮਾਂਡ ਬਣਦੀ ਹੈ। ਦੁੱਧ ਚੰਗਾ,
ਬਾਕੀ ਸਾਫ ਸੁਥਰੀਆਂ ਵੀਰੇ ਵਹਿੜਾਂ ਜਿੰਨੀਆਂ ਵੀ ਨਾ, ਬਹੁਤ ਸਾਫ ਸੁਥਰੀਆਂ ਦੋਨੋਂ।
ਹਵਾਨਾ ਪੂਰਾ ਫਿਟਿੰਗ ਵਾਲਾ, ਹਜੇ ਭਰੂਗੀ, ਉੱਤੇ ਸਪੇਸ ਦੀਂਦੀ ਹੈ, 2-4 ਦਿਨ ਹਜੇ ਲੈ ਜਾਣੇ ਨੇ। ਇਦੋਂ ਅੱਗੇ ਬਾਈ ਗਾਂ?
ਵੀਰੇ ਮਾਲਕਾਂ ਨੇ ਦੂਜਾ ਸੂਆ ਦੱਸੀ ਆ, ਪਰ ਤੀਜਾ ਸੂਆ ਮੰਨ ਕੇ ਜਿਹੜਾ ਮਰਜੀ ਬੰਦਾ ਲੈ ਲੇ।
ਕਿੰਨੇ ਦਿਨ ਲਊਗੀ ਸੂਣ?
ਦਿਨ ਲਊਗੀ ਵੀ ਹਫਤਾ ਹਜੇ ਦਿਨ ਲੈ ਜੂਗੀ।
ਕੀ ਰੇਟ ਰਹੂਗਾ ਇਹਦਾ?
ਇਹਦਾ 75,000 ਰੁਪਿਆ ਜੀ।
ਤੋਰੀ। ਰੇਟ 75,000 ਆ ਦੋਸਤੋ। ਸੂਆ ਤਾਂ ਤੁਸੀਂ ਖੈਰ ਕੋਲ ਆ ਕੇ ਪਸ਼ੂ ਦਾ ਦੇਖ ਸਕਦੇ ਹੁੰਦੇ ਹੋ, ਤੁਹਾਨੂੰ ਕਿੰਨਵਾਂ ਸੂਆ ਲੱਗਦਾ ਪਸ਼ੂ। ਸੋ ਤੀਜਾ ਸੂਆ ਬਾਈ ਦੱਸਦਾ ਵੀ ਇਹ ਸੂਗੀ ਤੇ ਹਫਤਾ ਹਜੇ ਲੈ ਜੂਗੀ। 75,000 ਚ ਗਾਂ ਮਿਲੂਗੀ। ਬੇਸ਼ੱਕ ਰੁੱਤ ਗਰਮੀ ਦੀ ਹੈ, ਦੁੱਧ ਚੋਈ ਜਾਇਓ, ਗੱਭਣ ਟਾਈਮ ਨਾਲ ਕਰਾ ਲਿਓ, ਤੋਕੜਾਂ ਵੀ ਚੰਗੇ ਪੈਸੇ ਵਟਾ ਜਾਂਦੀਆਂ। ਦੁੱਧ ਤੁਸੀਂ ਫਿਰ ਵੀ ਸੂਆ ਇਹਨਾਂ ਦਾ ਚੋ ਸਕਦੇ ਹੋ। ਸੋ ਇਹ ਤੁਹਾਨੂੰ ਦਿਖਾ ਰਹੇ ਸੀ ਗਾਂ ਦੋਸਤੋ 4 ਨੰਬਰ ਦੇ ਉੱਤੇ।
ਬਸ ਉੱਤੇ।
ਸੋ ਸਟਰਕਚਰ ਇਹਦਾ ਵੀ ਤੁਸੀਂ ਦੇਖ ਲਓ, ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਹੀ ਹੈ, ਗੁਲਾਬੀ ਰੰਗ ਦੇ ਥਣ ਹੈ, ਹਵਾਨੇ ਤੇ ਨਾੜਾਂ ਵੀ ਇਹਦੇ ਸੋਹਣੀਆਂ ਦਿਸਦੀਆਂ। ਬਾਕੀ ਜਿਹੜਾ ਸਟਰਕਚਰ ਹੈ ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਲਿਆ, ਪਾਸ ਤੁਸੀਂ ਕੋਲ ਆ ਕੇ ਕਰ ਲੈਣੀ ਹੈ। 5 ਨੰਬਰ ਤੇ ਇਹ ਗਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਬਾਈ, ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੈ ਜੀ, ਤੇ ਇਹ ਸੂਈ ਥੋੜੀ ਕੱਚੀ ਸੂਪੀ ਸੀਗੀ ਵੈੜ ਆਪਣੇ ਕੋਲੇ, ਜੇਰ ਜੂਨ ਕੰਪਲੀਟ ਪਈ ਵੀ ਆ, 12-13 ਦਿਨ ਹੋ ਗਏ ਸੂਈ ਇਹਨਾਂ ਨੂੰ।
ਠੀਕ ਹੈ।
ਦੁੱਧ ਦੇ ਥੱਲੇ ਹੈਗਾ ਹੁਣ 11 ਤੋਂ 12 ਕਿਲੋ, ਵੱਛੀ ਇਹਦੇ ਮਗਰ ਹੈ ਜੀ।
ਇਹ ਆਪਣੇ ਘਰੇ ਸੂਈ?
ਘਰੇ ਸੂਈ, ਆਪਣੀ ਫੁੱਲ ਗਾਰੰਟੀ ਹੋਏਗੀ ਜੀ।
ਠੀਕ ਹੈ।
ਹਾਂ, ਜਿਹੜਾ ਮਰਜ਼ੀ ਬੰਦਾ ਲੈ ਲੇ।
ਰੇਟ ਕੀ ਰਹੂਗਾ ਇਹਦਾ?
ਰੇਟ ਦਾ 40,000 ਜੀ।
ਤੋਰ ਦੇ।
ਹਾਂ,
40,000 ਰੇਟ ਆ ਦੋਸਤੋ। ਬਾਈ ਕਹਿੰਦਾ ਵੀ ਘਰੇ ਹੀ ਸੂਈ ਹੈ।
ਆਪਣੀ ਗਾਰੰਟੀ ਹੋਏਗੀ ਇਹ ਚੀਜ਼ ਦੀ ਸਾਰੀ ਜੀ ਆਪਣੀ।
ਓਕੇ।
ਹਾਂ,
ਜੇਰ ਦੀ ਵੀਡੀਓ ਬਾਈ ਕਹਿੰਦਾ ਵੀਡੀਓ ਬਣਾਈ ਵੀ ਇਹਦੀ?
ਹਾਂਜੀ, ਸਾਰਾ ਕੁਝ ਹੈ ਜੀ, ਜਦੋਂ ਸੂਈ ਆ ਸਾਰੀ ਕੋਈ ਵੀਡੀਓ ਬਣੀ ਹੋਈ ਹੈ ਜੀ, ਸਾਰੀ ਮਿਲ ਜੂ ਬੰਦੇ ਨੂੰ।
ਠੀਕ ਹੈ, ਸੂਈ ਦੀ ਵੀਡੀਓ ਹੈਗੀ ਹੈ, ਜੇਰ ਦੀ ਵੀਡੀਓ ਹੈਗੀ ਹੈ। ਦੁੱਧ 11-12 ਕਿਲੋ ਹੈ, ਸੂਈ ਕੱਚੀ ਹੈ, 40,000 ਰੇਟ ਹੈ। ਬਾਕੀ ਜਿਹੜਾ ਹਵਾਨਾ ਜਿੰਨਾ ਦਿਖਾਉਂਦੀ ਉਹ ਵੀਡੀਓ 'ਚ ਤੁਸੀਂ ਦੇਖ ਲਿਆ, ਕੋਲੋਂ ਆ ਕੇ ਪਾਸ ਤੁਸੀਂ ਕਰ ਲਿਓ। ਇਹਦੇ ਨਾਲ ਬੱਚਾ ਵੱਛੀ ਹੈ। ਤਿੰਨ ਗਾਵਾਂ ਗੱਭਣ ਖੜੀਆਂ, ਦੋ ਸੂਈਆਂ ਸਵਾਈਆਂ। ਰੇਟ ਅਲੱਗ-ਅਲੱਗ ਪਸ਼ੂ ਦੇ ਹਿਸਾਬ ਤੇ ਹੈ, ਤੁਸੀਂ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ ਉਹ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਤੇ ਮਸ਼ੀਨ ਬਾਰੇ ਆਪਾਂ ਗੱਲ ਲਾਸਟ ਉੱਤੇ ਤੁਹਾਨੂੰ ਕਹੀ ਕਰਾਂਗੇ, ਇਹ ਪੁੱਛ ਲੈਂਦੇ ਆ। ਬਾਈ, ਇਹ ਕਦੋਂ ਖਰੀਦੀ ਸੀ ਮਸ਼ੀਨ?
ਇਹ ਵੀਰੇ ਆਪਾਂ ਸੈਕਿੰਡ ਹੈਂਡ ਹੀ ਆਪਾਂ ਲਈ ਆ ਵੈਸੇ।
ਠੀਕ ਹੈ।
2 ਸਾਲ ਦੀ ਇਹਦੀ ਗਾਰੰਟੀ ਸੀਗੀ, ਸਾਲ ਦੀ ਗਾਰੰਟੀ ਅਜੇ ਪਈ ਆ ਇਹਦੀ।
ਸਾਲ ਹੋ ਗਿਆ ਲਈ?
ਹਾਂਜੀ ਵੀਰੇ, 2 ਸਾਲ ਦੀ ਇਹਦੀ ਗਾਰੰਟੀ ਸੀਗੀ।
ਠੀਕ ਹੈ।
ਹਾਂ, ਬਿੱਲ ਆਪਣੇ ਕੋਲੇ ਆ ਇਹਦਾ ਪ੍ਰੋਪਰਲੀ।
ਠੀਕ ਹੈ।
ਹਾਂ, ਇਹਦਾ 30,000 ਰੁਪਏ ਵੀਰੇ, ਡਬਲ ਵੀਰੇ ਚੋਈ ਲੱਗ ਜਾਂਦਾ ਇਹਦੇ ਵੀਰੇ, ਸਮਾਨ ਲੱਗ ਜੂ ਇਹਦੇ ਡਬਲ ਸਾਰਾ ਕੁਝ।
ਕੀ ਰੇਟ ਰਹੂਗਾ ਇਹਦਾ?
ਦੋ ਗਾਈਆਂ ਚੋਈਆਂ ਜਾਣਗੀਆਂ।
ਇਸ ਟਾਈਮ ਸਿੰਗਲ ਨਾਲ ਹੀ ਹੈ?
ਹਾਂਜੀ।
ਸਿੰਗਲ ਨਾਲ ਹੀ ਹੈ ਦੋਸਤੋ। ਵੈਸੇ ਪਾਵਰ ਮੋਟਰ ਦੀ ਬਾਈ ਕਹਿੰਦਾ ਵੀ ਡਬਲ ਵਾਲੀ ਹੈਗੀ ਹੈ।
ਇਹ ਡਬਲ ਲੱਗ ਜੂਗੀ, ਜਿਹੜਾ ਕੁਛ ਆਪਾਂ ਜਿਹੜਾ ਬੰਦੇ ਕੋਲ ਲਈ ਉਹ ਕਹਿੰਦਾ ਡਬਲ ਲੱਗ ਜਾਂਦੀ ਆ।
ਠੀਕ ਠੀਕ ਹੈ।
ਹਾਂਜੀ।
ਖੈਰ ਤੁਸੀਂ ਸਿੰਗਲ ਬਕਟ ਦੇ ਹਿਸਾਬ ਤੇ ਖਰੀਦੋਗੇ ਤੇ ਇਹਦੀ ਕੰਪਨੀ ਜਿਹੜੀ ਆ ਉਹ ਇਹਦੇ ਉੱਤੇ ਲਿਖੀ ਵੀ ਹੈ, ਉੱਥੋਂ ਹੀ ਤੁਸੀਂ ਪੜ੍ਹ ਸਕਦੇ।
ਹਾਂਜੀ। ਬਿੱਲ ਸਾਰਾ ਕੁਝ ਮਿਲ ਜੂਗਾ ਇਹਦਾ ਨਾਲ।
ਦੀਪ ਨੂਰ ਮਿਲਕਿੰਗ ਮਸ਼ੀਨ ਹੈ।
ਹਾਂਜੀ।
ਸੋ ਇਹ ਦੱਸੋ ਅੱਜ ਜਿਹੜੀਆਂ ਕੁਛ ਗਾਵਾਂ ਤੇ ਇੱਕ ਮਿਲਕਿੰਗ ਮਸ਼ੀਨ ਤੁਹਾਨੂੰ ਦਿਖਾਉਣੀ ਸੀ, ਬਰਗਾੜੀ ਚੋਂ ਵੀਡੀਓ ਬਣਾਈ ਹੈ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਤੇ ਕਰ ਲਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।